ਦੇਖੋ ਯਾਰ, ਕਿੱਦਾਂ ਮੋਟਰਸਾਈਕਲ ਦੇ ਮਗਰੋਂ ਚੱਕ ਲਿਆ ਬੰਦੇ ਨੂੰ। ਇਹ ਯਾਰ ਬੰਦੇ ਦੇ ਸੱਟ ਵੀ ਵੱਜ ਸਕਦੀ ਹੈ, ਧਿਆਨ ਨਾਲ ਜਾਇਆ ਕਰੋ ਯਾਰ। ਬਲਦਾਂ ਦਾ ਕੋਈ ਪਤਾ ਨਹੀਂ ਹੈਗਾ, ਜਾਨਵਰਾਂ ਦਾ। ਆ ਜਾਓ ਵੀ ਮਿੱਤਰੋ, ਤੁਹਾਨੂੰ ਦੱਸਦੇ ਹਾਂ ਆਪਾਂ ਤਿੰਨ ਤਾਰਾਂ ਜੋੜਨ ਦਾ ਆਸਾਨ ਤਰੀਕਾ। ਦੇਖੋ ਕਿੱਦਾਂ ਪਲਾਸ ਨਾਲ ਮੂੰਗਾ ਮਾਰਿਆ ਜਾ ਰਿਹਾ ਤਿੰਨ ਤਾਰਾਂ ਦਾ। ਬਹੁਤ ਹੀ ਆਸਾਨ ਤਰੀਕਾ ਤਾਰਾਂ ਜੋੜਨ ਦਾ। ਹਾਂਜੀ, ਦੇਖੋ ਕਿੱਦਾਂ। ਦੇਖੋ ਜੀ, ਕਿੱਦਾਂ ਟਰੈਕਟਰ ਨੂੰ ਟੋਚਨ ਪਾ ਕੇ ਖਿੱਚਿਆ ਜਾ ਰਿਹਾ ਹੈ। ਟੋਚਨ ਵੀ ਜ਼ਬਰਦਸਤ ਪਾਇਆ ਲੱਗਦਾ ਪਤੰਦਰਾਂ ਨੇ। ਮੈਨੂੰ ਲੱਗਦਾ ਇਹਦੇ ਦੋ ਹਿੱਸੇ ਕਰ।
ਆ ਨਿੱਤ ਹੀ ਡਰਾਉਂਦੀ ਰਹਿੰਦੀ ਜਾਨੀ ਆਂ ਤਾਂ ਜਾ ਨੀ। ਨੀ ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਚਾਅ ਨੀ। ਆ ਨਿੱਤ ਹੀ ਡਰਾਉਂਦੀ ਰਹਿੰਦੀ ਜਾਨੀ ਆਂ ਤਾਂ ਜਾ ਨੀ। ਨੀ ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਚਾਅ ਨੀ। ਆ ਬਹੁਤੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ। ਹਾਂ, ਨੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ। ਨੀ ਅੱਧੇ ਛੱਡ ਜਾ ਜਵਾਕ। ਨੀ ਜਿਹੜੇ ਆ ਮੂਹਰੇ ਤਿੰਨ ਬੈਠੇ ਆ, ਇਹੀ ਛੱਡ ਜਾ ਜਵਾਕ। ਆ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ, ਹਾਏ।
ਆਪਣੇ ਸਤਿਕਾਰਯੋਗ ਡਾਕਟਰ ਮਨਮੋਹਨ ਸਿੰਘ ਜੀ ਆਪਾਂ ਨੂੰ ਹਮੇਸ਼ਾ ਲਈ ਸਦੀਵੀਂ ਵਿਛੋੜਾ ਦੇ ਗਏ ਹਨ। ਪਰਮਾਤਮਾ ਮਾਰ ਕੇ ਬੈਠਾ ਹੋਇਆ ਹੈ ਤੇ ਉਹ ਆਪਣਾ ਸੋਨੇ ਦੀ ਰਾਖੀ ਕਰ ਰਿਹਾ ਹੈ। ਪੁਰਾਣੇ ਟਾਈਮ ਵਿੱਚ ਇਹ ਆਪਣਾ ਹੋ ਸਕਦਾ। ਲੈ ਵੀ ਮਿੱਤਰੋ, ਤੁਹਾਨੂੰ ਆਪਾਂ ਇੱਕ ਵੀਡੀਓ ਦਿਖਾ ਰਹੇ ਹਾਂ ਕਿੱਦਾਂ ਮੁੰਡਾ ਸਟੰਟ ਕਰ ਰਿਹਾ। ਤੁਸੀਂ ਵੀ ਦੇਖੋ ਵੀਡੀਓ। ਇਹੋ ਜਿਹੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਦੇਖੋ ਪਤੰਦਰ ਕਿਵੇਂ ਆਪਣਾ ਛਾਲ ਮਾਰ ਰਿਹਾ ਤੇ ਜਾ ਕੇ ਵਿਚਾਰੇ ਬਜ਼ੁਰਗ ਦੀ ਬੁੱਕਲ 'ਚ ਡਿੱਗ ਰਿਹਾ। ਤੁਸੀਂ ਵੀ ਦੇਖੋ। ਦੇਖੋ ਵੀ ਮਿੱਤਰੋ, ਕਿੱਦਾਂ ਪਤੰਦਰ ਨੇ ਕਾਹਲੀ ਵਿੱਚ ਟਰਾਲੇ ਦਾ ਟਾਇਰ ਹੀ ਪਾੜ ਦਿੱਤਾ। ਚੱਕਣਾ ਸਮਾਨ ਸੀ ਪਤੰਦਰ ਨੇ ਟਾਇਰ ਵਿੱਚ। ਲਓ ਵੀ ਮਿੱਤਰੋ, ਤੁਹਾਨੂੰ ਆਪਾਂ ਇੱਕ ਵੀਡੀਓ ਦਿਖਾ ਰਹੇ ਹਾਂ, ਬਾਬਾ ਕਿਵੇਂ ਇੰਜੋਏ ਕਰ ਰਿਹਾ ਵਿਆਹ 'ਚ, ਕਿੱਦਾਂ ਨੱਚ ਰਿਹਾ ਹੈ। ਬਾਬਾ ਆਪਣੀ ਲੋਰ 'ਚ ਆ ਚੁੱਕਿਆ ਤੇ ਪੁਰਾਣੇ ਦਿਨ ਯਾਦ ਕਰ ਰਿਹਾ ਉਹ। ਕਹਿੰਦਾ, ਤੇਰੇ ਇਸ਼ਕ ਦਾ ਗਿੱਧਾ ਪੈਂਦਾ ਨੀ ਤੇ ਤੇਰੇ ਇਸ਼ਕ ਦਾ ਗਿੱਧਾ ਪੈਂਦਾ। ਲਓ ਜੀ, ਤੁਹਾਨੂੰ ਆਪਾਂ ਇੱਕ ਵੀਡੀਓ ਦਿਖਾ ਰਹੇ ਹਾਂ। ਸਿਆਣਿਆਂ ਸੱਚ ਕਿਹਾ ਕਿ ਬੰਦੇ ਦਾ ਕੋਈ ਪਤਾ ਨਹੀਂ ਹੈਗਾ ਕਦੋਂ ਆਪਣਾ ਚਲਾ ਜਾਵੇ। ਦੇਖੋ ਕਿੱਦਾਂ ਜਾਨਵਰ ਨਾਲ ਹੋ ਰਿਹਾ ਹੈ। ਇੱਲ ਕਿਵੇਂ ਮਿੰਟਾਂ 'ਚ ਆਈ ਤੇ ਕਿੱਦਾਂ ਮਿੰਟਾਂ 'ਚ ਹੀ ਉਹਨੂੰ ਆਪਣੀ ਚਪੇਟੇ 'ਚ ਲੈ ਲਿਆ ਹੁਣ।
ਦੇਖੋ ਵੀ ਕਿੱਦਾਂ ਪਤੰਦਰ ਟਰੈਕਟਰ ਲੈ ਕੇ ਪਹਾੜੀਆਂ ਵਿੱਚ ਪਹੁੰਚ ਚੁੱਕੇ ਆ। ਉੱਥੇ ਜਾ ਕੇ ਇੰਜਨ ਜਾਮ ਹੋ ਗਿਆ ਕਿਉਂਕਿ ਉੱਥੇ ਬਰਫ਼ ਜੰਮ ਗਈ ਹੈ। ਹੁਣ ਆ ਜੀ ਦੇਖੋ ਸੁੱਖਾ ਕਿੱਦਾਂ ਲੁੱਡੀਆਂ ਪਾ ਰਿਹਾ, ਨਜ਼ਾਰੇ ਲੈ ਰਿਹਾ ਸੁੱਖਾ ਤਾਂ। ਲੈ ਵੀ ਦੇਖੋ ਵੀ ਮਿੱਤਰੋ, PRTC driver ਵਿਚਾਰਾ ਹਜੇ ਬੱਸ ਕਾਊਂਟਰ ਤੇ ਲਾ ਹੀ ਰਿਹਾ ਹੈ। ਆਧਾਰ ਕਾਰਡ ਵਾਲੀਆਂ ਬੀਬੀਆਂ ਦੇਖੋ ਕਿੱਦਾਂ ਬੱਸ ਦੇ ਦੁਆਲੇ ਹੋ ਗਈਆਂ ਹੈ। ਤੁਸੀਂ ਕਮੈਂਟਾਂ ਵਿੱਚ ਦੱਸਿਓ ਆ ਸਹੀ ਹੈ ਜਾਂ ਗਲਤ ਜਿਹੜਾ ਗੌਰਮੈਂਟ ਨੇ ਆਧਾਰ ਕਾਰਡ ਵਾਲੀਆਂ ਸਵਾਰੀਆਂ ਫ੍ਰੀ ਕੀਤੀਆਂ ਹੋਈਆਂ ਹੈ।